ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਕਿਚਨ ਹੈਕ ਦੱਸਾਂਗੇ ਜੋ ਕੈਨੇਡਾ ਦੀ ਭੱਜ ਦੌੜ ਦੀ ਲਾਈਫ ਦੇ ਵਿੱਚ ਜ਼ਰੂਰ ਯੂਜ਼ਫੁਲ ਹੋਣਗੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਆਪਣੇ ਕੋਲ ਟਾਈਮ ਬਹੁਤ ਘੱਟ ਹੁੰਦਾ ਹੈ, ਕੰਮਾਂ ਤੋਂ ਆਏ ਥੱਕੇ ਟੁੱਟੇ ਹਨਾ, then ਆਪਾਂ ਘਰ ਦੇ ਵੀ ਕੰਮ ਕਰਨੇ ਹੁੰਦੇ ਆ। ਸੋ ਇਸ ਤਰ੍ਹਾਂ ਆਪਾਂ ਕੁਝ ਦਿਨਾਂ ਦਾ, ਜਿੱਦਾਂ ਕਿ ਇੱਕ ਵੀਕ ਦਾ ਤੜਕਾ ਬਣਾ ਕੇ ਰੱਖ ਸਕਦੇ ਹਾਂ। ਜਿੱਦਾਂ ਕਿ ਤੁਸੀਂ ਇੱਕ ਸਬਜ਼ੀ ਲਈ ਇੱਕ ਜਾਂ ਦੋ ਗੰਢੇ ਯੂਜ਼ ਕਰਦੇ ਹੋ, ਤਾਂ ਤੁਸੀਂ ਉਸ ਹਿਸਾਬ ਨਾਲ ਵੀਕ ਦੇ ਦਸ ਤੋਂ ਬਾਰਾਂ ਗੰਢੇ ਲਗਾ ਲਓ। ਦਸ ਤੋਂ ਬਾਰਾਂ ਗੰਢੇ ਇਕੱਠੇ ਕੱਟ ਕੇ then ਆਪਾਂ ਆਇਲ ਪਾਵਾਂਗੇ, ਉਸ ਦੇ ਵਿੱਚ ਜੀਰਾ ਪਾਵਾਂਗੇ, then ਆਪਾਂ ਪਿਆਜ਼ ਪਾਵਾਂਗੇ। ਥੋੜ੍ਹਾ ਬਹੁਤਾ ਤੁਸੀਂ ਟੇਸਟ ਦੇ ਲਈ ਲਸਣ ਅਦਰਕ ਐਡ ਕਰਨਾ ਤਾਂ ਇਸ ਟਾਈਮ ਕਰ ਸਕਦੇ ਹੋ, ਨਹੀਂ ਤੇ ਜਦ ਤੁਸੀਂ ਸਬਜ਼ੀ ਬਣਾਉਣ ਲਈ ਇਸ ਤੜਕੇ ਨੂੰ ਯੂਜ਼ ਕਰੋਗੇ ਉਦੋਂ ਵੀ ਲਸਣ ਅਦਰਕ ਯੂਜ਼ ਕਰ ਸਕਦੇ। ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਆਪਾਂ ਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ, ਮਿਰਚ ਅਤੇ ਹਲਦੀ ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰ ਲਵਾਂਗੇ। ਇਸ ਤੋਂ ਬਾਅਦ ਇਸ ਨੂੰ ਆਪਾਂ ਅੱਛੀ ਤਰ੍ਹਾਂ ਭੁੰਨ ਲੈਣਾ। ਚੰਗੀ ਤਰ੍ਹਾਂ ਪੱਕਣ ਤੋਂ ਬਾਅਦ ਇਸ ਨੂੰ ਆਪਾਂ ਕੱਚ ਦੇ ਬਰਤਨ ਦੇ ਵਿੱਚ ਇੱਕ ਵੀਕ ਦੇ ਲਈ ਸਟੋਰ ਕਰ ਸਕਦੇ ਹਾਂ ਅਤੇ ਜਦ ਤੁਸੀਂ ਸਬਜ਼ੀ ਬਣਾਓਗੇ ਤਾਂ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ, ਜੋ ਤੁਹਾਡਾ ਟਾਈਮ ਡੇਲੀ ਵਾਲਾ ਪਿਆਜ਼ ਨੂੰ ਛਿੱਲਣ ਦਾ ਹੈ ਨਾ, ਕੱਟਣ ਦਾ ਟਾਈਮ ਸੇਵ ਕਰੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਧਨੀਆ ਜਾਂ ਪੁਦੀਨਾ ਵੀਕਐਂਡ 'ਤੇ ਲੈ ਕੇ ਆਉਂਦੇ ਹੋ ਤੇ ਉਹਨੂੰ ਵੀ ਇੱਦਾਂ ਪੱਤੇ ਕੱਟ ਕੇ ਉਸਦੇ ਆਪਾਂ ਡੁੰਗ ਕੇ ਇੱਕ ਬਰਤਨ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ ਅਤੇ ਜਿਹੜਾ ਇਹ ਵੀ ਆਪਣਾ ਟਾਈਮ ਸੇਵ ਕਰ ਦਿੰਦਾ ਅਤੇ ਜਦੋਂ ਲੋੜ ਹੈ ਆਪਣੀ ਲੋੜ ਅਨੁਸਾਰ ਪੱਤੇ ਵਾਸ਼ ਕਰਕੇ ਆਪਾਂ ਪਾ ਸਕਦੇ ਹਾਂ। ਇਸ ਤੋਂ ਇਲਾਵਾ ਤੁਸੀਂ ਘਰੇ ਲਸਣ ਛਿੱਲ ਕੇ ਵੀ ਫਰਿੱਜ ਦੇ ਵਿੱਚ ਇਸ ਤਰ੍ਹਾਂ ਸਟੋਰ ਕਰ ਸਕਦੇ ਹੋ। ਇਸ ਤਰ੍ਹਾਂ ਛਿੱਲੀ ਛਿਲਾਈ ਲਸਣ ਵੀ ਮਿਲਦੀ ਹੈ, ਪਰ ਉਹ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ ਅਤੇ ਜੇਕਰ ਤੁਸੀਂ ਛਿੱਲਣ ਵਾਲੀ ਲੈ ਆਉਂਗੇ ਤਾਂ ਉਹ ਸਸਤੀ ਮਿਲਦੀ ਹੈ ਅਤੇ ਉਸ ਨੂੰ ਲਿਆ ਕੇ ਤੁਸੀਂ ਭਾਵੇਂ ਸਾਰਾ ਟੱਬਰ ਲੱਗ ਕੇ ਛਿੱਲ ਕੇ ਰੱਖ ਲਵੋ। ਇੱਕ ਦਿਨ ਜ਼ਰੂਰ ਐਫਰਟ ਕਰਨੇ ਪੈਂਦੇ ਆ, ਪਰ ਤੁਹਾਡੇ ਵੀਕ ਦੇ ਵਿੱਚ ਮਜ਼ੇ ਲੱਗ ਜਾਂਦੇ ਆ। ਅਤੇ ਇਸ ਤੋਂ ਇਲਾਵਾ ਮਿਰਚਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਕੱਟ ਕੇ ਸਟੋਰ ਕਰ ਸਕਦੇ ਹੋ ਅਤੇ ਸਬਜ਼ੀ ਦੇ ਵਿੱਚ ਜਦੋਂ ਲੋੜ ਅਨੁਸਾਰ ਵਰਤ ਸਕਦੇ ਹੋ ਸਪੂਨ ਦੇ ਨਾਲ, ਕਿਉਂਕਿ ਡੇਲੀ ਡੇਲੀ ਮਿਰਚਾਂ ਵਾਲੇ ਹੱਥ ਨਹੀਂ ਹੁੰਦੇ। ਜਿਵੇਂ ਜੇ ਤੁਹਾਡੇ ਘਰ ਨਿਊ ਬੇਬੀ ਹੈ ਨਾ, ਨਿਊ ਬੋਰਨ ਬੇਬੀ ਹੈ, ਤਾਂ ਉਹਨਾਂ ਮਦਰਸ ਲਈ ਬਹੁਤ ਸੌਖਾ ਹੋਊਗਾ, ਕਿਉਂਕਿ ਆਪਾਂ ਨੂੰ ਹੁੰਦਾ ਵੀ ਬੱਚੇ ਦੇ ਮਿਰਚਾਂ ਵਾਲੇ ਹੱਥ ਨਾ ਲੱਗ ਜਾਣ ਆਪਣੇ। ਇਸ ਤਰ੍ਹਾਂ ਜੋ ਲੋੜ ਅਨੁਸਾਰ ਤੁਸੀਂ ਡੇਲੀ ਇਸ ਦੇ ਵਿੱਚੋਂ ਯੂਜ਼ ਕਰ ਸਕਦੇ ਹੋ ਬਣੇ ਹੋਏ ਤੜਕੇ ਦੇ ਵਿੱਚੋਂ, ਬਟ ਮੇਕ ਸ਼ੋਰ ਤੁਸੀਂ ਇਸ ਦੇ ਵਿੱਚ ਟਮਾਟਰ ਨਾ ਐਡ ਕੀਤਾ ਹੋਵੇ, ਜਿਸ ਦੇ ਨਾਲ ਇਹ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਫਿਰ। ਅਤੇ ਇਸ ਤਰ੍ਹਾਂ ਤੁਹਾਡੇ ਡੇਲੀ ਹੱਥਾਂ 'ਚੋਂ ਪਿਆਜ਼ ਦੀ ਸਮੈਲ ਵੀ ਨਹੀਂ ਆਏਗੀ। ਇਸ ਤੋਂ ਇਲਾਵਾ ਤੁਸੀਂ ਅਨਾਨਾਸ ਜੋ ਲਿਆਂਦਾ ਹੋਇਆ ਉਸ ਨੂੰ ਵੀ ਕੱਟ ਕੇ ਬਾਕਸ ਦੇ ਵਿੱਚ, ਕੱਚ ਦੇ ਬਾਕਸ ਵਿੱਚ ਸਟੋਰ ਕਰਕੇ ਰੱਖ ਲਓ। ਅਤੇ ਕਿਉਂਕਿ ਡੇਲੀ ਆਪਣੇ ਕੋਲ ਇਹ ਤਾਂ ਹੈ ਨਹੀਂ ਵੀ ਆਪਾਂ ਮਾਰਨਿੰਗ ਕੰਮ 'ਤੇ ਜਾਣਾ ਅਤੇ ਆਪਾਂ ਉਦੋਂ ਹੀ ਕੱਟਿਆ ਇਹਨੂੰ ਅਤੇ ਉਦੋਂ ਹੀ ਲੈ ਗਏ, ਬਟ ਵੀਕਐਂਡ 'ਤੇ ਤੁਸੀਂ ਇਹਨੂੰ ਕਟਿੰਗ ਕਰਕੇ ਇੱਕ ਕੱਚ ਦੇ ਬਾਉਲ ਦੇ ਵਿੱਚ ਸਟੋਰ ਕਰਕੇ ਰੱਖ ਲਓ ਅਤੇ ਜਦੋਂ ਤੁਸੀਂ ਕੰਮ 'ਤੇ ਜਾਣਾ ਆਪਣੇ ਫਰੂਟ ਦੇ ਵਿੱਚ ਚਾਰ ਤੋਂ ਪੰਜ, ਪੰਜ ਤੋਂ ਦਸ ਸਲਾਈਸਸ ਤੁਸੀਂ ਇਹਦੀਆਂ ਐਡ ਕਰ ਸਕਦੇ ਹੋ। ਅਤੇ ਹੋਪ ਤੁਹਾਨੂੰ ਇਹ ਕਿਚਨ ਹੈਕਸ ਸਾਰੇ ਵਧੀਆ ਪਸੰਦ ਆਏ ਹੋਣੇ ਅਤੇ ਤੁਸੀਂ, ਮੈਂ ਆਪਣੀ ਕਿਚਨ ਦੇ ਵਿੱਚ ਜ਼ਰੂਰ ਇਹੀ ਫੋਲੋ ਕਰਦੀ ਹਾਂ ਅਤੇ ਤੁਸੀਂ ਵੀ ਫੋਲੋ ਕਰਕੇ ਦੇਖੋ, ਤੁਹਾਡੀ ਵੀ ਲਾਈਫ ਆਸਾਨ ਹੋ ਜਾਏਗੀ। ਇਹ ਕਿਚਨ ਹੈਕ ਸਿਰਫ ਕੁੜੀਆਂ ਲਈ ਹੀ ਨਹੀਂ, ਜੋ ਮੁੰਡੇ ਖੁਦ ਆਪਣਾ ਫੂਡ ਬਣਾਉਂਦੇ ਆ ਅਤੇ ਉਹ ਵੀ ਕਰਕੇ ਦੇਖਣ, ਟਰਾਈ ਕਰਕੇ ਦੇਖਣ ਅਤੇ ਮੁੰਡਿਆਂ ਦੀ ਜ਼ਿੰਦਗੀ ਵੀ ਸੌਖੀ ਹੋ ਜਾਏਗੀ।